ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਗਾਵਾਂ ਤੇ ਦੋ ਬਾਈ ਕੋਲੇ ਹੀਪਰ ਵੱਛੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣਾ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ ਕਿ 846715312। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮਕਾਰ ਬਹੁਤ ਵਧੀਆ ਚੱਲਦਾ ਬਈ।
ਸਵੇਰੇ ਤਾਂ ਪੰਜ ਵਹਿੜਾਂ ਕਹਿੰਦੇ ਸੀ।
ਹਾਂ, ਤਿੰਨ ਵਹਿੜਾਂ ਸੇਲ ਹੋ ਗਈਆਂ ਬਈ, ਇਹਨਾਂ ਚੋਂ ਦੋ ਵਹਿੜਾਂ ਰਹਿ ਗਈਆਂ, ਦੋ ਹੀਫਰ ਵੱਛੀਆਂ ਰਹਿ ਗਈਆਂ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ 9501926872 ਬਈ।
ਬਾਈ ਹਰਜੀਤ, ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਵੀ। ਉਸ ਤੋਂ ਬਾਅਦ ਹੋਰ ਵੀ ਮਾਲ ਆਇਆ ਸੀਗਾ, ਉਹ ਵੀ ਉਹ ਵੀਡੀਓ ਦੇ ਰਾਹੀਂ ਵਿਕ ਗਿਆ। ਉਹ ਆਪਣੇ 2 ਘੰਟੇ 'ਚ ਵਹਿੜਾਂ ਵਿਕ ਗਏ ਸੱਤੇ।
ਠੀਕ ਆ। ਠੀਕ ਹੈ ਬਾਈ।
ਹਾਂ, ਬਹੁਤ ਇੱਕ ਦੂਰ ਗਈਆਂ ਵਹਿੜਾਂ, ਨਾਲੇ ਬਹੁਤ ਫੋਨ ਆਈ ਜਾਂਦੇ ਸੀਗੇ ਵੀ ਕਦੋਂ ਵੀਡੀਓ ਪਾਉਂਗੇ। ਅੱਜ ਵੀ ਤੜਕੇ ਪੰਜ ਵਹਿੜਾਂ ਸੀਗੀਆਂ, ਉਹ ਵੀ ਤਿੰਨ ਵਿਕ ਗਈਆਂ ਉਹਨਾਂ ਚੋਂ।
ਠੀਕ ਆ। ਠੀਕ ਆ ਬਾਈ, ਮਾਲ ਚੰਗਾ ਹੁੰਦਾ?
ਹਾਂ, ਮਾਲ ਚੰਗਾ ਹੋਊ। ਅੱਜ ਉਦੋਂ ਵੀ ਮੁੱਲ ਜਾਇਜ਼ ਹੋਣਗੇ ਵਹਿੜਾਂ ਦੇ ਬਈ। ਅੱਗੇ ਨਾਲੋਂ ਵੀ।
ਠੀਕ ਆ ਬਾਈ। ਠੀਕ ਆ, ਹੋਣਗੇ ਫੋਨ ਤੇ।
ਹਾਂ ਬਈ, ਇੱਕ ਹੋਰ ਗੱਲ ਹੈਗੀ ਬਈ, ਕਦੋਂ ਵੀ ਅਗਲੇ ਨੇ ਗਾਂ ਲੈ ਜਾਣੀ ਹੈਗੀ, ਆਪਣੀ ਘਰ ਘਰ ਦੀ ਗਾਰੰਟੀ ਹੈ। ਕਦੋਂ ਗੇਟੋਂ ਬਾਹਰ ਹੋ ਗਿਆ ਅਗਲੇ ਦੀ, ਆਪਣੀ ਕੋਈ ਗਾਰੰਟੀ ਨਹੀਂ ਕਿਸੇ ਵੀ ਪਸ਼ੂ ਦੀ।
ਬਹੁਤ ਠੀਕ ਆ।
ਆਪਣੀਆਂ ਵੀ ਲਿਆਂਦੀਆਂ ਹੁੰਦੀਆਂ, ਘਰ ਦੀ ਆਪਣੀ ਕੋਈ ਗਾਂ ਨਹੀਂ ਹੁੰਦੀ।
ਆਪਣੇ ਘਰੇ ਨਿਰਖ ਪਰਖ ਲੈਣ ਹਨਾ ਬਾਈ।
ਹਾਂ ਬਈ, ਆਪਣੇ ਘਰੇ ਕਿੰਨੀ ਮਰਜ਼ੀ ਤਸੱਲੀ ਕਰ ਲੇ ਬੰਦਾ।
ਠੀਕ ਆ। ਠੀਕ ਆ, ਚੋਣ ਵਾਲੇ ਚੋ ਲੈਣ, ਗੱਭਣ ਚੈੱਕ ਕਰਵਾ ਲੈਣ ਹਨਾ, ਜੋ ਵੀ ਆ ਹਨਾ ਵੀਰੇ, ਜਿਵੇਂ ਵੀ ਤਸੱਲੀ ਹੁੰਦੀ ਆ ਜ਼ਰੂਰੀ ਆ।
ਹਾਂ ਬਈ। ਹਾਂ ਹਾਂ ਬਈ,
ਜਿਹੜੀ ਪਹਿਲੇ ਨੰਬਰ ਤੇ ਵਹਿੜਦੀ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਆ ਬਈ।
ਕਦੋਂ ਸੂਈ ਆ ਬਾਈ?
15-20 ਮਿੰਟ ਹੋ ਗਏ ਸੂਈ ਨੂੰ ਇਹਨੂੰ।
ਠੀਕ ਆ।
ਪਹਿਲਾ ਸੂਆ ਵੀ, ਚਾਰ ਦੰਦ ਗਰਲੈਂਡੋ ਆ ਬਈ, ਨਸਲ 'ਚ ਵੱਛੀ ਪੈਂਦੀ ਹੈਗੀ। ਤੇ ਬਾਕੀ ਕੱਦ ਕੁੱਦ ਦਿਖਾ ਦੇ ਕਿੰਨਾ ਵਹਿੜ ਦਾ, ਬਾਕੀ ਫੇਸ ਦਿਖਾ ਦੇ ਵਹਿੜ ਦਾ ਕਿੰਨਾ ਚੰਗਾ ਹੈਗਾ।
ਠੀਕ ਆ ਬਾਈ। ਬੱਚਾ ਕੀ ਦੇਤਾ?
ਵੱਛੀ ਦੇਤੀ ਵੀ, ਬਹੁਤ ਨਜਾਇਜ਼ ਚੰਗੀ ਆ, ਗਰਲੈਂਡੋ ਹੀ ਵੱਛੀ ਹੈਗੀ। ਬਾਕੀ ਵਹਿੜ ਦੇ ਕੰਨ ਕੁੰਨ, ਝਾਲਰ ਝੂਲਰ ਤੇ ਸਾਰਾ ਕੁਛ ਹੈਗਾ ਬਈ।
ਬੱਚਾ ਬਈ। ਸਹੀ ਗੱਲ ਆ ਬਾਈ ਹਨਾ, ਫੇਸ, ਝਾਲਰ, ਕੱਦ, ਬਰੀਟ ਤੋਰ ਦੇ ਬਾਈ।
ਕੱਦ ਦੇਖ ਲਾ ਵੀ ਪਹਿਲਾਂ ਕਿੰਨਾ ਹੈਗਾ ਵਹਿੜ ਦਾ।
ਹਾਂ, ਕੱਦ ਫੁੱਲ ਆ ਹਨਾ, ਕੋਈ ਛੋਟੀ ਨਹੀਂ।
ਕੱਦ ਦੇਖ ਲੈ ਕਿੰਨਾ ਵਹਿੜ ਦਾ, ਪੂਰਾ ਫੁੱਲ ਕੱਦ ਹੈਗਾ, ਕੋਈ ਛੋਟੀ ਨਾ ਮੰਨੇ ਕੋਈ ਬੰਦਾ ਵਹਿੜ ਨੂੰ।
ਸਹੀ ਗੱਲ ਆ ਬਾਈ। ਲੈ ਬਾਈ ਬਰਾਬਰ ਖੜਾ ਉਸ ਹਿਸਾਬ ਨਾਲ ਕੱਦ।
ਹਾਂ, ਪੂਰਾ ਫੁੱਲ ਕੱਦ ਹੈਗਾ। ਸੀਲ ਠੰਡੀ ਦਿਖਾ ਦੇ ਵੀ ਕਿੰਨੀ ਹੈਗੀ, ਉਹ ਡਰਦੀ ਹੈਗੀ, ਕਿਵੇਂ ਮਰਜ਼ੀ ਬੈਠਾ ਰਹਿ।
ਥਣ ਕੱਲਾ ਕੱਲਾ ਥਣ, ਲੇਵਾ ਦੇਖ
ਦੇਖ ਬਈ ਲੇਵਾ ਵੱਛੀ ਦਾ ਕਿੰਨਾ ਚੰਗਾ ਗੱਲ ਆ।
ਲੈ ਕਿਆ ਵਾ, ਲੇਵੇ ਦੀ ਕੁਆਲਿਟੀ ਚੈੱਕ ਕਰ।
ਬਾਹਲੀ ਨਿਆਇ ਚੰਗੀ ਕੁਆਲਿਟੀ ਆ ਬਈ, ਸੀਲ ਠੰਡੀ ਇੰਨੀ ਕੁ ਹੈਗੀ, ਕਿੰਨੀ ਕੁ ਮਰਜ਼ੀ ਬੈਠਾ ਰਹੇ, ਮਾੜਾ ਮੋਟਾ ਉੱਪਰਾ ਭਾਵੇਂ ਮੰਨ ਜੇ। ਲੈ ਕਿੱਥੇ ਪੈਰ ਧਰ ਲਿਆ, ਪੈਰ ਤਾਂ ਪੱਟਣਾ ਹੀ ਨਹੀਂਗਾ।
ਠੀਕ ਆ।
ਮਗਰ ਮੂਹਰ ਦਾ ਲੇਵਾ ਹੈਗਾ, ਮੂਹਰੋਂ ਦਿਖਾ ਦੇ ਵੀ ਲੇਵਾ ਵੱਛੀ ਦਾ ਕਿੰਨਾ ਹੈਗਾ।
ਲੇਵਾ ਬਹੁਤ ਚੰਗਾ ਬਾਈ, ਆਰਡਰ ਦੇਖੋ ਕਮਾਲ ਦਾ ਬਾਈ, ਕਿਆ ਬਾਤ ਆ ਬਾਈ।
ਥਣ ਥੁਣ ਚਵਾਈ ਚਬੂਈ ਚਮਕ ਚਮਕ ਪੂਰੀ ਫੁੱਲ ਆ ਗਈ। ਹੁਣ 4 ਕਿਲੋ ਬੋਲਾ ਕੱਢਤਾ ਤੇ ਮੰਨ ਕੇ ਚੱਲ ਬੋਲਾ ਬਾਹਲਾ ਨਹੀਂ, 22-23 ਕਿਲੋ ਦੁੱਧ ਪਾ ਦੂ, ਪਾਊ ਵੀ ਪੂਰੀ ਫੈਟ ਵਾਲਾ ਬਈ।
ਠੀਕ ਆ।
ਐ ਨਹੀਂ ਕੋਈ ਛੋਟੀ ਜਿਹੀ ਹੈਗੀ ਬੱਚੀ।
ਸਹੀ ਗੱਲ ਆ ਬਾਈ।
ਪੂਰਾ ਫੁੱਲ ਕੱਦ ਆ ਬੈਠ ਦਾ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਾਕੀ ਇਹਨਾਂ ਦੇ ਆਪਾਂ ਨੂੰ ਪਤਾ ਡਿਮਾਂਡ ਬਹੁਤ ਆ ਵੀ ਆਹ ਨਸਲ ਦੀ।
ਹਾਂ, ਮਿਲਦੀ ਨਹੀਂ ਇਹ ਤਾਂ।
ਹਾਂ ਬਈ।
ਬਹੁਤ ਘੱਟ।
ਬਾਕੀ ਸੀਲ ਠੰਡੀ ਬਹੁਤ ਆ ਗਈ। ਤੁਰਦੀ ਦੇਖ ਡਾਕਟਰ, ਇਹ ਜੇਰ ਜੂਰ ਕਿਤੋਂ ਪੈ ਗਈ, ਬਹੁਤ ਨਜਾਇਜ਼ ਬਣ ਜਾਣਾ ਬੱਚੀ ਨੇ। ਕੋਈ ਛੋਟੀ ਤਾਂ ਮੰਨ ਕੇ ਨਾ ਆਵੇ ਵੀ ਬੈਠ ਛੋਟੀ ਹੋਊਗੀ।
ਸਹੀ ਗੱਲ।
ਪੂਰਾ ਫੁੱਲ ਕੱਦ ਆ, ਪੂਰਾ ਫੁੱਲ ਹੀ ਵਜਣਾਗਾ। ਬਾਕੀ ਖੜਨੀ ਖੁੜਨੀ ਬੈਠਦੀ, ਲੇਵਾ ਲੂਵਾ ਚਮਕ ਚਮਕ ਕਿੰਨੀ ਕਹਦੇ ਉਨੀ ਹੈਗੀ।
ਸਹੀ ਗੱਲ ਆ। ਕੱਦ ਬਹੁਤ ਹਨਾ।
ਕੱਦ ਪੂਰਾ ਫੁੱਲ ਆ ਬਈ।
ਫੁੱਲ ਕੱਦ, ਫੁੱਲ ਬਰੀਡ, ਲੇਵਾ ਕਮਾਲ ਦਾ, ਮੁੱਠੀ
ਹੁਣ ਵੀ ਬੱਚੀ ਫਸ ਫਸ ਤੁਰਦੀ ਹੈਗੀ।
ਵੱਡੀ ਗੱਲ ਬੱਚਾ ਮਗਰ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਬੱਚੀ ਹੈਗੀ। ਬਾਕੀ ਬੱਚੀ ਦੀ ਕੁਆਲਿਟੀ ਦਿਖਾ ਦੇ, ਬਹੁਤ ਨਜਾਇਜ਼ ਚੰਗੀ ਹੈਗੀ ਬਈ।
ਜੇਰ ਹਜੇ ਪੈਣੀ ਆ ਨਾ?
ਜੇਰ ਇਹ ਪੈਣੀ ਬਾਕੀ ਆ ਬਈ।
ਠੀਕ ਆ ਬਾਈ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ
ਮਾਰ ਕੇ ਦਿਖਾ। ਬਾਕੀ ਇੱਕ ਐ ਗੱਲ ਆ, ਬੱਚਾ ਛੱਡਣਾ ਛੱਡ ਲਾ, ਨਹੀਂ ਛੱਡਣਾ ਨਾ ਛੱਡ ਬਈ।
ਠੀਕ ਆ ਬਾਈ।
ਇੰਨੀ ਕੁ ਸੀਲ ਹੈਗੀ, ਆਪਾਂ ਛੱਡ ਕੇ ਨਾ ਨਿਆਣਾ ਪਾ ਕੇ ਦਿਖਾਵਾਂਗੇ।
ਠੀਕ ਆ।
ਵਿੱਚ ਬਾਈ ਕਹਿ ਨਿਆਣਾ ਹੀ ਲੈਂਦੀ ਆਏ ਹੈਗੀ।
ਲੈ ਬਾਈ, ਕਿਆ ਬਾਤ ਆ, ਚੋਣ ਬੜਾ ਚੰਗਾ।
ਬਾਕੀ ਨਿਆਇ ਬਹੁਤ ਨਿਆਇ ਚੰਗੀ ਚੁਆਈ ਆ ਬਈ ਬੱਚੀ ਦੀ।
ਬਾਲੀ ਚੰਗੀ ਚਵਾਈ ਆ ਹਨਾ।
ਹਾਂ ਬਈ, ਧਾਰ ਧੂਰ ਦਿਖਾ ਦੇ ਲੈ। ਹੈ ਲੈ ਦੇਖ ਲੈ ਵੀ ਖੱਟਾ ਖੱਟਾ ਬੌਲਾ ਹੀ ਹੈਗਾ। ਕੋਈ ਆਪਾਂ ਕਹਿ ਦਈਏ ਆਏ ਆ ਗੱਲਾਂ।
ਚਵਾਈ ਚੰਗੀ ਆ, ਇੱਕ ਨੰਬਰ ਚਵਾਈ ਆ, ਲੈ ਜਿਵੇਂ ਮਰਜ਼ੀ
ਕਿਵੇਂ ਮਰਜ਼ੀ ਬੈਠਾ ਰਹੇ, ਹਿੱਲਣਾ ਤਾਂ ਹੈ ਹੀ ਨਹੀਂਗਾ ਬਈ।
ਸਹੀ ਆ ਬਾਈ।
ਬਾਕੀ ਮਗਰਲੇ ਥਣਾਂ ਚਵਾਈ ਚੈੱਕ ਕਰ ਲੈ।
ਲੈ ਬਾਈ, ਮਗਰਲੇ ਥਣਾਂ ਚੋਂ ਵੀ ਦੇਖਦੇ ਆ ਚਵਾਈ। ਲੈ ਚਵਾਈ ਦੇਖੋ ਲੈ, ਕਿੰਨੀਆਂ ਕੁ ਧਾਰਾਂ ਮਾਰੀਆਂ ਬਈ, ਚਵਾਈ ਕਰਮ ਵਾਲੀ ਦੀ ਚੰਗੀ ਆ ਕਿ ਨਹੀਂ ਬਾਈ?
ਬਾਲੀ ਨਿਆਇ ਚੰਗਾ, ਬਾਕੀ ਥਣ ਬਹੁਤ ਚੰਗਾ ਕਿ ਪਹਿਲਣ ਬੱਚੀ ਹੈਗੀ। ਭਲਾਂ ਵੀ ਮਾੜੀਆਂ ਮੋਟੀਆਂ ਹਜੇ ਜਦੋਂ ਮੰਨ ਕੇ ਭਲਾਂ ਭੁਲਾਂ ਲੈ ਗਈਆਂ ਬੱਚੀ ਦੇ ਥਣ ਤਾਂ ਹੁਣ ਵੀ ਪੂਰਾ ਮੁੱਠੀ ਵਾਲਾ ਗਾ।
ਸਹੀ ਗੱਲ।
ਕੱਢ ਵੀ ਪੂਰਾ ਮੁੱਠੀ ਵਾਲਾ ਆਉਣਾਗਾ। ਕਿ ਮਰਜ਼ੀ ਬੈਠਾ ਰਹੇ ਬਈ, ਐਂ ਬੈਠਾ ਰਹੇ, ਮਗਰ ਦੀ ਬੈਠਾ ਰਹੇ, ਕਿ ਮਰਜ਼ੀ ਬੈਠਾ ਰਹੇ ਬੈਠ ਥੱਲੇ।
ਮਾੜੀਆਂ ਠੀਕ ਆ।
ਭਾਵੇਂ ਨਿਆਣਾ ਖੋਲ ਕੇ ਜੇ ਮਰਜ਼ੀ ਹੱਥ ਮਾਰੀ ਚੱਲ, ਹਿੱਲਣਾ ਤਾਂ ਹੈ ਹੀ ਨਹੀਂਗਾ ਬੈਠ ਨੇ। ਉੱਪਰ ਆਪਾਂ ਮਾੜਾ ਮੋਟਾ ਮੰਨ ਜੇ।
ਠੀਕ ਆ।
ਲੈ ਥੱਲਿਓਂ ਦਿਖਾ ਦੇ ਕਿੰਨੀ ਸਾਫ਼ ਆ ਬੱਚੀ ਬਈ।
ਬਰੀਡ ਚੰਗੀ ਆ ਤੇ ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰ ਦੇਖੋ ਲੈ ਕਮਾਲ।
ਦੇਖ ਲੈ। ਕਿ ਮਰਜ਼ੀ ਬੈਠਾ ਰਹੇ, ਹਿੱਲਣਾ ਤਾਂ ਹੈ ਹੀ ਨਹੀਂਗਾ ਬੈਠ ਨੇ।
ਕੀ ਬਾਤ ਆ ਬਾਈ।
ਬਾਕੀ ਵੀ ਇਹ ਸੀਲ ਹੋਣ ਤਾਂ ਕਿ ਮਰਜ਼ੀ ਲੈ ਭਾਵੇਂ ਗਿੱਟੇ ਫੜੀ ਚੱਲ, ਉਸ ਕਹਿਣਾ ਹੀ ਨਹੀਂਗਾ ਬੈਠ ਨੇ।
ਠੀਕ ਹੈ ਬਾਈ।
ਬਾਕੀ ਲੇਵਾ ਕੱਦ ਕੁੱਦ ਬੈਠਦਾ ਕਿੰਨਾ ਕਹਦੇ ਉਨਾ ਹੀ ਹੈ ਗੱਲ। ਕੱਦ ਦਿਖਾ ਦੇ ਬੈਠਦਾ ਕਿੰਨਾ ਹੈਗਾ।
ਸਹੀ ਗੱਲ ਆ ਬਾਈ, ਬਰੀਡ ਲੇਵਾ ਲੂਵਾ ਬਹੁਤ ਆ ਨਾ ਕਰਮ ਵਾਲੀ।
ਹਾਂ, ਬਾਕੀ ਦੁੱਧ ਵਾਲਾ ਪੀਸ ਆ ਵੀ, ਐ ਨਹੀਂਗਾ ਕੋਈ ਹੈਗੀ।
ਜੇਰ ਹਜੇ ਪੈਣੀ ਆ।
ਜੇਰ ਇਹ ਪੈਣੀ ਬਾਕੀ ਆ ਬਈ।
ਮੁੱਲ ਜਾਇਜ਼ ਹੋਊ?
ਮੁੱਲ ਜਮਾ ਅੱਗੇ ਨਾਲੋਂ ਵੀ ਜਾਇਜ਼ ਹੋਊ ਬਈ ਐਤਕੀ ਤਾਂ।
ਬਹੁਤ ਠੀਕ ਆ ਬਾਈ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਹੈਗੀ। ਇਹਦੇ ਮਗਰ ਬੱਚਾ ਹੈਗਾ, ਦੂਜਾ ਦਿਨ ਸੂਈ ਨੂੰ ਹੈਗਾ।
ਕਦੋਂ ਸੂਈ ਆ? ਠੀਕ ਆ।
ਤੇ ਮਾਲਕਾਂ ਦੇ ਕਹਿਣ ਮੁਤਾਬਕ ਤਾਂ ਵੀ ਇਹ ਕਿ 17 18 ਕਿਲੋ ਹੋਣਾ ਬੋਲੀ। ਆਪਣੇ ਕੋਲ ਤੜਕੇ ਆਈ ਹੈਗੀ।
ਠੀਕ ਆ।
ਤੇ ਸੀਲ ਠੰਡੀ ਇਹ ਵੀ ਇੰਨੀ ਕੁ ਹੈਗੀ ਕਿ ਮਰਜ਼ੀ ਬੈਠਾ ਰਹੇ ਥੱਲੇ ਵੀ ਲੈ।
ਠੀਕ ਆ।
ਕਹਿਣਾ ਤਾਂ ਕੋਈ ਸਹੀ ਨਹੀਂਗਾ।
ਸਹੀ ਗੱਲ ਆ ਬਾਈ। ਆਰਡਰ ਕਮਾਲ ਦਾ। ਕੱਦ ਚੰਗਾ, ਬਰੀਡ ਚੰਗੀ ਆ ਤੇ ਲੇਵਾ ਬਹੁਤ ਚੰਗਾ, ਥਣ ਮੁੱਠੀ ਵਾਲਾ, ਕੱਲਾ ਕੱਲਾ ਥਣ।
ਆਰਡਰ ਬਹੁਤ ਨਜਾਇਜ਼ ਕਮਾਲ ਦਾ ਬਈ। ਬਾਕੀ ਲੇਵਾ ਦਿਖਾ ਦੇ ਮਗਰ ਨੂੰ ਵੀ, ਗਿੱਠ ਮਗਰ ਫਿਰਦਾ, ਮੂਰ ਮਾਰ ਨੂੰ ਦੇਖ ਲੈ, ਧੁੰਨੀ ਦੀ ਘਰਾ ਲੇਵਾ ਬਈ।
ਸਹੀ ਗੱਲ ਆ, ਥਣ ਦੇਖ ਹਨਾ।
ਬਾਕੀ ਥਣ ਸੀਲ ਠੰਡੀ ਦਿਖਾ ਦੇ ਬਈ।
ਐਵੇਂ ਮਾੜਾ ਉੱਪਰ ਆਇਆ ਤਾਂ ਮੰਨਦੀ ਸੀਗੀ ਕਿ ਮਰਜੀ ਬੈਠਾ ਰਹਿ ਥੱਲੇ, ਪੈਰ ਕਿੱਥੇ ਧਰ ਲੈ, ਪੈਰ ਤਾਂ ਪੱਟਣਾ ਹੀ ਨਹੀਂਗਾ। ਭਾਵੇਂ ਉਧਰ ਦੀ ਜਾ ਕੇ ਬਹਿ ਜਾ, ਐਂ ਬਹਿ ਜਾ ਲੈ।
ਲੇਵਾ ਬਹੁਤ ਚੰਗਾ ਹਨਾ।
ਬਾਕੀ ਲੇਵਾ ਬਾਹਲਾ ਨਹੀਂ ਆਇਆ ਚੰਗਾ ਬਈ।
ਥਣ ਦੇਖੀ ਬਈ, ਲੈ ਥਣ ਦੇਖ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ, ਵੱਡੀ ਨਾੜ ਦੇਖੋ ਲੈ, ਕਿਆ ਬਾਤ।
ਬਾਕੀ ਲੇਵੇ ਤੇ ਵੀ ਨਾੜਾਂ ਨੂੜਾਂ ਬਹੁਤ ਚੰਗੀਆਂ ਬਈ। ਦੁੱਧ ਬਾਹਲਾ ਨਹੀਂ ਬਈ, 25-26 ਕਿਲੋ ਪਾ ਦੂ। ਬਾਕੀ ਦੇਖ ਲੈ, ਸ਼ਾਮ ਨੂੰ ਦੇਖੀ ਬਣਨਾ ਬੈਠ ਨੇ ਬਈ, ਦੁੱਗਣੀ ਕੁ ਤਿਆਰ ਹੋ ਜਾਣਾ। ਇਧਰੋਂ ਦਿਖਾ ਦੇ, ਇੱਕੋ ਜਿਹਾ ਲੇਵਾ ਇੱਕੋ।
ਨੂੜਾਂ ਦੇਖ ਬਈ, ਕਿਆ ਬਾਤ ਆ ਬਈ, ਫੇਸ ਬੜਾ
ਬੈੜਾ ਸੀਲ ਠੰਡੀਆਂ ਦੁੰਨੀ ਬਹੁਤ ਆ ਬਈ, ਕੋਈ ਖੱਟਰ ਨਹੀਂ ਗੀ।
ਖੋਲ ਦੇ ਬਈ, ਤੋਰ ਦੇ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ, ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ। ਬਰੀਡ ਚੰਗੀ ਆ ਨਾ?
ਹਾਂ, ਬਰੀਡ ਇਹ ਵੀ ਬਹੁਤ ਚੰਗੀ ਆ ਬਈ।
ਗਰਮੀ ਮੰਨੇ ਨਾ ਠੰਡ।
ਦੁੱਧ ਇਹਦਾ ਵੀ ਪੂਰਾ ਫੈਟ ਵਾਲਾ ਪਾਉਣਾ ਇਹਨੇ ਵੀ।
ਹਾਂ, ਤੋਰਾ ਦੇਖੋ, ਤੋਰਾ ਦਿਖਾਉਂਦੇ ਆ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਚਵਾਈ
ਫਾਸ ਫਾਸ ਤੁਰਦੀ ਆ ਵੀ। ਚਵਾਈ ਚੂਈ ਤਾਂ ਇੱਕ ਨੰਬਰ ਹੈਗੀ, ਬਾਕੀ ਕਰਕੇ ਦਿਖਾਵਾਂਗੇ।
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਾਂਗੇ। ਬਰੀਡ ਦੇਖੋ, ਬਰੀਡ ਇੱਕ ਨੰਬਰ।
ਬਾਕੀ ਇਹ ਵੀ ਕੋਈ ਐ ਨਾ ਕਹਦੇ ਵੀ ਛੋਟੀ ਹੈਗੀ, ਪੂਰਾ ਫੁੱਲ ਸਾਈਜ਼ ਆ ਤੇ ਵਜਨ ਇਹ 'ਚ ਵੀ ਬਹੁਤ ਆ ਬੈੜ 'ਚ।
ਰਾਜੀ ਪਲੀ ਵੀ ਬਹੁਤ ਆ।
ਹਾਂ ਬਈ।
ਕੁਆਲਿਟੀ ਚੈੱਕ ਕਰੋ।
ਦੁੱਧ ਬਾਹਲਾ ਨਹੀਂ, ਸੇਵਾ ਵਾਲੇ ਬੰਦੇ ਕੋਲੇ ਬਾਕੀ 25-26 ਕਿਲੋ ਦੁੱਧ ਚਵਾ ਦੂਗੀ।
ਸਹੀ ਗੱਲ ਆ। ਤੇ ਮੁੱਲ ਜਾਇਜ਼ ਹੀ?
ਮੁੱਲ ਇਹਦਾ ਵੀ ਜਮਾ ਜਾਇਜ਼ ਹੀ ਹੋਵੇ ਅੱਜ।
ਠੀਕ ਆ ਬਾਈ।
ਸੀਲ ਇਹ ਵੀ ਇੰਨੀ ਕੁ ਹੈਗੀ, ਭਾਵੇਂ ਐਂ ਨਿਆਣਾ ਪਾ ਕੇ ਬਹਿ ਜਾ ਇਹਦੇ ਤਾਂ।
ਠੀਕ ਆ।
ਲੈ।
ਲੈ ਬਾਈ।
ਕੋਈ ਕਹਿਣਾ ਹੀ ਨਹੀਂ, ਬੱਚਾ ਛੱਡਣਾ ਛੱਡ ਲਾ, ਜੇ ਨਹੀਂ ਛੱਡਣਾ ਨਾ ਛੱਡ, ਕਿਸੇ ਬੈੜ ਦੇ ਦੁੰਨਾਂ ਦੀ।
ਠੀਕ ਆ।
ਲੈ ਇਹਦੇ ਭਾਵੇਂ ਐਂ ਨਿਆਣਾ ਪਾ ਲਾ। ਕਹਿਣਾ ਦਾ ਕੁਛ ਨਹੀਂ ਕਰਮ ਵਾਲੀ ਨੇ ਬਈ।
ਠੀਕ ਆ ਬਾਈ। ਬਾਕੀ ਚਵਾਈ ਚੁਈ ਦਿਖਾ ਦਿੰਦੇ, ਚਵਾਈ ਬਾਈ ਕਹਿੰਦਾ।
ਬਾਕੀ ਚਵਾਈ ਇੱਕ ਨੰਬਰ ਆ ਬਈ ਜਮਾਂ ਲੈ।
ਲੈ ਬਾਈ, ਚੋਣ ਬੜਾ ਚੰਗਾ ਹਨਾ।
ਚੋਣ ਤਾਂ ਬੜਾ ਨਿਆਇ ਚੰਗਾ ਬਈ ਲੈ।
ਲੈ ਦੇਖਿਓ ਚਵਾਈ, ਚਵਾਈ ਬੜੀ ਚੰਗੀ ਆ, ਕਿਆ
ਬਾਹਲੀ ਨੈਟ ਆ ਚਵਾਈ ਬਈ।
ਹਾਂ, ਇਹ ਖੜਕਾ ਸੁਣਦਾ ਬਾਈ ਵੀਡੀਓ 'ਚ।
ਹਾਂ ਬਈ।
ਕਿਆ ਬਾਤ ਆ ਲੈ।
ਦੇ ਦੁੱਧ ਕਿਵੇਂ ਤੁਰ ਪਿਆ।
ਕਿਆ ਬਾਤਾਂ ਬਈ, ਕਿਆ ਬਾਤਾਂ। ਲੈ ਬਈ, ਕਿਆ ਬਾਤ ਆ, ਚਵਾਈ ਯਾਰ ਬੜੀ ਚੰਗੀ।
ਬਾਹਲੀ ਨਹੀਂ, ਥਣ ਬਾਹਲਾ ਚੰਗਾ ਨਾ ਵੀ, ਚਵਾਈ ਤਾਂ ਆਟੋਮੈਟਿਕ ਚੰਗੀ ਹੋਣੀ ਹੈਗੀ।
ਆਏ ਵਰਦੀ ਆ ਨਾ।
ਹਾਂ ਬਈ, ਪੰਪ ਵਾਂਗੂ ਵਰਦੀ ਹੈਗੀ।
ਕਿੰਨੀਆਂ ਕੁ ਧਾਰਾਂ ਮਾਰੀਆਂ, ਦੇਖੋ ਦੁੱਧ ਜਾਂਦਾ ਬਈ।
ਹਾਂ ਬਈ।
ਕਿਆ ਬਾਤ ਆ।
ਸੀਲ ਠੰਡੀ ਦੁੰਨੇ ਪਸ਼ੂ ਬਹੁਤ ਹੈਗੇ ਬਈ। ਬਾਕੀ ਇਹਦੇ ਵੀ ਲੈ ਆਪਾਂ ਦੇਖ ਲੈ, ਬੱਚਾ ਕੋਈ ਛੱਡਿਆ ਨਹੀਂਗਾ, ਇਹ ਨਿਆਣਾ ਪਾਲਿਆ, ਹਿੱਲਣਾ ਤਾਂ ਹੈ ਹੀ ਨਹੀਂਗਾ ਇਹਨਾਂ ਨੇ।
ਬਾਕੀ ਮੁੱਲ
ਬਾਕੀ ਹੁਣ ਬਈ ਪੱਛਮੇ ਹੀ ਬੈਠ ਦੇਖ ਲੈ, ਲੇਵਾ ਕਿੰਨਾ ਚੰਗਾ ਤਿਆਰ ਕਰਿਆਗਾ।
ਬਾਤ ਆ ਬਈ।
ਐ ਨਹੀਂ ਕੱਲਾ ਮਗਰ ਹੈਗਾ, ਮਗਰ ਮੂਹਰ ਦਾ ਲੇਵਾ ਹੈਗਾ, ਥਣਾਂ 'ਚ ਵੀ ਗਿੱਠ ਗਿੱਠ ਪੈਂਦੀ ਆ ਬੈੜ ਦੇ।
ਸਹੀ ਹੈ ਬਈ, ਸਹੀ ਹੈ। ਅੱਗੇ ਵੀਰੇ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀ 13 ਕੁ ਮਹੀਨਿਆਂ ਦੀ ਹੈਗੀ।
ਠੀਕ ਆ।
ਤੇ ਇਹਨੂੰ ਅੱਜ 24-25 ਦਿਨ ਹੋ ਗਏ ਟੀਕਾ ਲੱਗੇ ਨੂੰ ਇਹਦੇ।
ਠੀਕ ਆ।
ਪੈਪਰ ਦਾ ਲੱਗਿਆ ਹੋਇਆ ਬਾਈਆਂ ਨੇ ਦੱਸਿਆ ਹੈਗਾ। ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਹੈਗੀ।
ਠੀਕ ਆ ਬਾਈ।
ਪੂਰੀ ਫੁੱਲ ਸਮੀ ਪਲੀ ਹੈਗੀ।
ਕਿਹੜੇ ਟੀਕੇ ਦੀ ਆ ਖੁਦ?
ਸੀਮਨ ਆਪਾਂ ਐਵੇਂ ਗੱਪ ਮਾਰੀ ਹੈਗੀ ਵੀ ਆਪ ਹੀ ਵੱਛੀਆਂ ਬੋਲਦੀਆਂ ਹੈਗੀਆਂ, ਪੂਰੇ ਚੰਗੇ ਸੀਮਨ ਦੀਆਂ। ਦੇਖ ਬਾਕੀ ਫੇਸ ਦਿਖਾ ਵੱਛੀ ਦਾ।
ਬਿਊਟੀ ਚੈੱਕ ਕਰ ਲਓ।
ਬੋਦੀ ਬਾਦੀ ਵੱਛੀ ਦਾ ਕਿੰਨੀ ਕਹਦੇ ਉਨੀ ਹੈਗੀ ਬਈ। ਬਾਕੀ ਫੇਸ ਬਿਊਟੀ, ਬਾਕੀ ਵਜਨ ਵੁਜਨ, ਕਿਸੇ ਪਾਸੇ ਵੱਛੀ ਇਸ ਤਰ੍ਹਾਂ ਨਹੀਂ, ਪੂਰੀ ਗੋਲੇ ਵਰਗੀ ਪਈ ਹੈਗੀ।
ਸਹੀ ਗੱਲ ਆ, ਪਲੀ ਵੀ ਬਹੁਤ।
ਪੂਰੀ ਫੁੱਲ ਪਲੀ ਵੀ ਆ, ਕੱਦ ਦਿਖਾ ਦੇ ਬਾਕੀ ਵੱਛੀ ਦਾ ਕਿੰਨਾ ਬਈ।
ਸੀਮਨ ਕਰਮ ਵਾਲੀ ਦੇ ਲੱਗਿਆ ਵਾ, ਕੁਛ ਕੁ ਦਿਨ ਹੋ ਗਏ ਬਈ ਦਿਨ।
ਹਾਂਜੀ, 24-25 ਦਿਨ ਹੋ ਗਏ ਬਈ ਸੀਮਨ ਲੱਗੇ ਨੂੰ। ਝੋਲੀ ਵੀ ਗੱਬਣਾ ਵਰਗੀ ਆ ਬਈ।
ਖਾਲੀ ਮੰਨ ਕੇ ਬਾਈ ਕਹਿੰਦਾ ਆਪਾਂ।
ਬਾਕੀ ਚਾਰ ਥਣ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਲੈ ਕੀ ਬਾਤ ਆ, ਖੋਲ ਦੇ ਬਈ, ਤੋਰ ਦੇ।
ਬਾਕੀ ਤੋਰਾ ਤਾਰਾ ਦਿਖਾਈ, ਤਾਹਾਂ ਤੋਂ ਪੱਧਰ ਪੁੱਧਰ ਬਹੁਤ ਨਜਾਇਜ਼ ਹੈਗੀ। ਆਪਾਂ ਵੱਛੀ ਤਾਂ ਲੈਂਦੇ ਨੇ ਵੀ ਪਹਿਲੀ ਵਾਰ ਲਈਆਂ ਗਈਆਂ ਵੱਛੀਆਂ। ਆਪਾਂ ਨੂੰ ਚੰਗੀਆਂ ਲੱਗੀਆਂ ਲੈ ਲਈਆਂ, ਬਹੁਤ ਚੰਗੇ ਬੰਦੇ ਤੋਂ ਲਈਆਂ ਗਈਆਂ ਵੱਛੀਆਂ ਉਹ ਵੀ।
ਠੀਕ ਹੈ ਬਾਈ।
ਬਾਕੀ ਕੋਈ ਐ ਨਾ ਕੋਈ ਛੋਟੀ ਜਿਹੀ ਨਹੀਂ ਵੱਛੀ, ਪੂਰੀ ਫੁੱਲ ਕੱਦ ਵਜਨ ਵਾਲੀ ਵੱਛੀ ਹੈਗੀ।
ਪਲੀ ਵੀ ਵੱਛੀ ਆ ਨਾ ਇਹ।
ਹਾਂ, 25 ਦਿਨ ਜੇ ਗੱਭਣ ਨਿਕਲੀ ਤਾਂ ਫਿਰ ਗੱਲ ਹੋਰ ਆ ਬਈ। ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਹੈਗੀ। ਬਾਕੀ ਖੜਨੀ ਖੁੜਨੀ ਵੱਛੀ ਦੀ, ਫੇਸ ਬਿਊਟੀ, ਜਾਤ ਨਸਲ ਪੂਰੀ ਫੁੱਲ ਆ ਗਈ।
ਸਹੀ ਹੈ ਬਾਈ, ਸਹੀ ਹੈ। ਤੇ ਕੀ ਮੁੱਲ ਆ ਜਾਇਜ਼?
ਮੁੱਲ ਇਹਦਾ ਵੀ ਜਮਾ ਜਾਇਜ਼ ਹੋਊਗਾ ਵੀ ਹੂ ਫੋਨ ਤੇ।
ਬਹੁਤ ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ।
ਮੁੱਲ ਤਾਂ ਅੱਜ ਵੀ ਅੱਗੇ ਨਾਲੋਂ ਵੀ ਉਦੋਂ ਵੀ ਜਾਇਜ਼ ਹੋਣਗੇ ਮੁੱਲ ਤਾਂ ਅੱਜ।
ਠੀਕ ਆ ਬਾਈ।
ਬਾਕੀ ਝੋਲੀ, ਫੇਸ ਬਿਊਟੀ ਪੂਰੀ ਫੁੱਲ ਚੰਗੀ ਹੈਗੀ। ਦੇਖ ਲੈ, ਥਣ ਦਿਖਾ ਦੇ ਕਿੰਨਾ ਚੰਗਾ ਹੈਗਾ।
ਲੈ, ਝੋਲੀ।
ਝੋਲੀ ਦੇਖ ਲੈ, ਗੱਭਣਾ ਵਰਗੀ ਝੋਲੀ ਹੈਗੀ।
ਸਹੀ ਗੱਲ ਆ ਬਾਈ, ਚੰਗੀ ਆ ਵੱਛੀ ਪੱਧਰ।
ਬਾਕੀ ਕੱਦ ਦਿਖਾ ਦੇ ਕਿੰਨਾ ਲੈ ਵੱਛੀ ਦਾ ਬਈ।
ਚੰਗਾ, ਪਲੀ ਵੀ ਵੱਛੀ ਆ ਬਈ।
ਤੇ ਪੂਰੀ ਫੁੱਲ ਆ, ਕਿਸੇ ਪਾਸੋਂ ਲਿੱਸੀ ਨਹੀਂ, ਫੇਸ ਬਿਊਟੀ ਦੀ ਕੋਈ ਅੰਤ ਹੀ ਨਹੀਂ ਹੈਗਾ ਵੱਛੀ ਦਾ।
ਮਾਂ ਦਾ ਦੁੱਧ ਕਿੰਨਾ ਕੁ ਸੀ?
ਮਾਂ ਦੁੱਧ ਵੀ ਉਹਨੇ ਦੱਸਿਆ ਗਿਆ 36-37 ਕਿਲੋ ਦਾ ਰਿਕਾਰਡ ਹੈਗਾ ਮਾਂ ਦਾ।
ਠੀਕ ਆ ਬਾਈ।
ਹਾਂ ਬਈ, ਆ ਵੀ ਇਕੱਠੀਆਂ ਹੀ ਲਈਆਂ ਦੋਨੇ, ਇੱਕ ਥਾਂ ਹੀ ਲਈਆਂ ਬਈ।
ਇਹਦੀ ਕਿੰਨੀ ਉਮਰ ਆ ਵੀਰੇ?
ਇਹਦੀ ਵੀ ਹੋਊਗੀ 9 ਮਹੀਨੇ ਦੀ, 9-10 ਮਹੀਨਿਆਂ ਦਾ ਬੱਚਾ।
ਠੀਕ ਆ।
ਬਾਕੀ ਫੇਸ ਦਿਖਾ ਬਈ ਇਹਦਾ ਕਿੰਨਾ ਚੰਗਾ ਹੈਗਾ।
ਬੜਾ ਪਿਆਰਾ ਹਨਾ, ਬੋਦੀ ਦੇਖੀ, ਸਨੱਖ ਪੁਣਾ ਦੇਖ ਬੱਚੀ।
ਬੋਦੀ ਦੇ ਵੱਛੀ ਦੀ ਵੀ ਕਿੰਨੀ ਚੰਗੀ ਹੈਗੀ।
ਕਿਆ ਬਾਤ ਆ, ਫੁੱਲ
ਪੂਰੀ ਫੁੱਲ ਬਰੀਡ ਹੈਗੀ। ਬਾਕੀ ਇਹ ਵੀ ਸਮੀ ਪਲੀ ਹੈਗੀ, ਮੰਨ ਕੇ 2 ਮਹੀਨੇ ਤੋਂ ਸਾਂਭੇ ਤੋਂ ਸੀਮਨ ਲੈ ਲੈਣਾ ਇਹਨੇ ਵੀ। ਝੋਲੀ ਇਹਦੀ ਵੀ ਉਦੋਂ ਵੀ ਚੰਗੀ ਆ ਬਈ।
ਸਹੀ ਗੱਲ ਆ, ਲੈ ਝੋਲੀ ਦੇਖੋ, ਇੱਕ ਨੰਬਰ ਝੋਲੀ ਆ, ਕਿਆ ਬਾਤ ਆ ਬਈ।
ਚਾਰ ਥਣ ਹੈਗਾ, ਕੋਈ ਫੋਟ ਨਹੀਂ ਕਿਸੇ ਵੱਛੀ ਦੇ, ਸਾਂਗ ਨਹੀਂ ਗੀ।
ਖੋਲ ਦੇ ਵੀਰੇ, ਤੋਰ।
ਬਾਕੀ ਫੇਸ ਬਿਊਟੀ ਵੀ ਇਹਦੀ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਉਨੀ ਚੰਗੀ ਆ ਹਨਾ, ਬਰੀਡ ਇੱਕ ਨੰਬਰ ਆ ਬਈ, ਫੇਸ ਤੋਂ ਅੰਦਾਜ਼ਾ ਲਾ ਲਿਓ, ਬੋਦੀ ਬਾਦੀ ਪੂਰੀ।
ਟੀਕਿਆਂ ਨਾਲ ਇਹ ਕੋਈ ਫਾਇਦਾ ਨਹੀਂ ਬਈ, ਵੱਛੀਆਂ ਆਪ ਹੀ ਬੋਲਦੀਆਂ ਮੂੰਹੋਂ।
ਸਹੀ ਗੱਲ ਆ ਬਾਈ।
ਕਿੰਨੀਆਂ ਚੰਗੀਆਂ ਹੈਗੀਆਂ।
ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ ਬਈ।
ਬਾਕੀ ਰੱਸੇ ਦਾ ਮੰਨਦੀਆਂ ਖੁੱਲੀਆਂ ਛੱਡੀਆਂ ਹੋਈਆਂ ਸੀਗੀਆਂ ਬੰਦੇ ਦੀਆਂ, ਕਿੱਥੋਂ ਲਈਆਂ ਹੈਗੀਆਂ।
ਠੀਕ ਆ ਬਾਈ।
ਬਾਕੀ ਵੱਛੀ ਦੀ ਖੜਨੀ ਖੁੜਨੀ ਤਾਹਾਂ ਤੋਂ ਪੱਧਰ ਪੁੱਧਰ।
ਇਹਦਾ ਕੀ ਮੁੱਲ ਰਹੂਗਾ?
ਮੁੱਲ ਇਹਦਾ ਵੀ ਜਾਇਜ਼ ਹੀ ਹੋਊਗਾ ਬਈ।
ਫੋਨ ਤੇ ਹੋ ਜਾਊ।
ਮੁੱਲ ਫੋਨ ਤੇ ਹੋਊ ਬਈ।
ਠੀਕ ਆ ਬਾਈ, ਮੁੱਲ ਆ ਬਾਈ ਕਹਿੰਦਾ ਫੋਨ ਤੇ ਹੋ ਜਾਊ। ਮੁੱਲ ਆ ਜਿਹੜਾ ਵੱਛੀ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊ।
ਪੂਰੀਆਂ ਫੁੱਲ ਚੰਗੀਆਂ ਵੱਛੀਆਂ ਦੋਨੇ ਬਈ।
ਕੁਆਲਿਟੀ ਫੁੱਲ ਚੰਗੀ ਆ, ਥਣ
ਬਾਕੀ ਸਟ੍ਰੇਟ ਸਟਰੂਟ ਕਿੰਨੀ ਹੈਗੀ ਤਾਹਾਂ ਤੁਹਾਂ ਤੋਂ।
ਇਹਦੀ ਮਾਂ ਦਾ ਕੀ ਰਿਕਾਰਡ ਆ ਬਾਈ?
ਇਹਦਾ ਵੀ 40 ਪਲੱਸ ਦੱਸਿਆ ਹੈਗਾ ਬੰਦਿਆਂ ਨੇ। ਫੇਸ ਦਿਖਾ ਵੱਛੀ ਦਾ ਕਿੰਨਾ ਚੰਗਾ ਹੈਗਾ।
ਬੜਾ ਪਿਆਰਾ ਨਾ, ਬੋਦੀ ਬਾਦੀ।
ਬੋਦੀ ਬਾਦੀ ਦੇਖ ਬਈ, ਆਪ ਹੀ ਦੱਸਦੀਆਂ ਵੱਛੀਆਂ ਕਿੰਨੀਆਂ ਚੰਗੀਆਂ ਹੈਗੀਆਂ।
ਸਹੀ ਗੱਲ ਆ।
ਕੋਈ ਆਮ ਜਿਹੀਆਂ ਵੱਛੀਆਂ ਨਹੀਂ ਹੈਗੀਆਂ।
ਨਗ ਸੀ ਭਰਾ ਕੋਲੇ ਚਾਰ, ਚਾਰੇ ਦਿਖਾਤੇ। ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।